ਮੈਂ ਡਾਕਟਰ ਵਿਜੇ ਦਿਸਾਵਰ, ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਵਿੱਚ 31 ਸਾਲ 25 ਦਿਨ ਸੇਵਾ ਕਰਨ ਤੋਂ ਬਾਅਦ 30 ਅਪ੍ਰੈਲ 2025 ਨੂੰ ਸੇਵਾ ਮੁਕਤ ਹੋਇਆ ਹਾਂ। ਉਸ ਖੁਸ਼ੀ ਦੇ ਵਿੱਚ ਸਮਾਜ ਦੇ ਵੱਖ-ਵੱਖ ਸੇਵਾਦਾਰਾਂ, ਨੁਮਾਇੰਦਿਆਂ, ਪਰਿਵਾਰਕ ਮਿੱਤਰਾਂ, ਦੋਸਤਾਂ, ਸੱਜਣਾ, ਭੈਣ ਭਰਾਵਾਂ ਨੂੰ ਸੱਦ ਕੇ ਇੱਕ ਪਾਰਟੀ ਰੱਖੀ ਗਈ ਹੈ, ਜਿਹਦੇ ਵਿੱਚ ਬਹੁਤ ਨਾਮਚੀਨ ਸ਼ਖਸੀਅਤਾਂ ਸ਼ਾਮਲ ਹੋਈਆਂ ਹਨ। ਕਈ ਸ਼ਾਇਰ ਆਏ ਹਨ, ਕਈ ਸਮਾਜਿਕ ਬੁਲਾਰੇ ਆਏ ਹਨ, ਉਹ ਇਹਦੇ ਵਿੱਚ ਸ਼ਿਰਕਤ ਕਰ ਰਹੇ ਹਨ। ਔਰ ਮੈਂ ਇਸ ਸ਼ੁਭ ਮੌਕੇ ਤੇ ਇਹ ਸੰਦੇਸ਼ ਦਿਆਂਗਾ ਕਿ ਦੇਸ਼ ਦੇ ਅੰਦਰ ਜੇਕਰ ਰਾਸ਼ਟਰ ਪਿਆਰ ਪੈਦਾ ਕਰਨਾ ਹੈ ਤਾਂ ਦੇਸ਼ ਦੇ ਹਰੇਕ ਪੱਧਰ ਦੇ ਅਧਿਆਪਕਾਂ ਨੂੰ ਮੂਹਰੇ ਆਉਣਾ ਪਏਗਾ। ਔਰ ਜਦੋਂ ਤੁਸੀਂ ਰਾਸ਼ਟਰ ਪ੍ਰੇਮ ਪੈਦਾ ਕਰਨਾ ਆ, ਇਸ ਸਮੇਂ ਇਹਦੇ ਤੋਂ ਧਰਮ ਅਤੇ ਰਾਜਨੀਤੀ ਨੂੰ ਬਹੁਤ ਦੂਰ ਰੱਖਿਆ ਜਾਵੇ, ਕਿਉਂਕਿ ਇਹੀ ਦੋ ਚੀਜ਼ਾਂ ਨੇ ਜਿਹੜੀਆਂ ਸਾਨੂੰ ਪਾੜ ਕੇ ਰੱਖਦੀਆਂ ਨੇ। ਇਹਨਾਂ ਤੋਂ ਪਰੇ ਕਰਕੇ ਹੀ ਰਾਸ਼ਟਰ ਪ੍ਰੇਮ ਪੈਦਾ ਹੋ ਸਕਦਾ ਹੈ। ਜੇ ਰਾਸ਼ਟਰ ਪ੍ਰੇਮ ਪੈਦਾ ਹੋ ਗਿਆ ਤਾਂ ਬਾਹਰਲੀਆਂ ਵਿਦੇਸ਼ੀ ਤਾਕਤਾਂ ਸਾਡੇ ਭਾਰਤ ਵੱਲ ਅੱਖ ਕੌੜੀ ਕਰਕੇ ਨਹੀਂ ਦੇਖ ਸਕਦੀਆਂ। ਜੈ ਭੀਮ, ਜੈ ਭਾਰਤ।
ਜਿਵੇਂ ਟੀਚਰ ਲਾਈਨ 'ਚ ਇੰਨੇ ਸਾਲ ਕੀਤੇ, ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਮੇਰਾ ਬੜਾ ਸ਼ਾਨਦਾਰ ਐਕਸਪੀਰੀਅੰਸ ਰਿਹਾ। ਹਜ਼ਾਰਾਂ ਵਿਦਿਆਰਥੀਆਂ ਨੂੰ ਪੜ੍ਹਾਇਆ, ਸੈਂਕੜੇ ਵਿਦਿਆਰਥੀਆਂ ਦੀ ਮਦਦ ਕੀਤੀ ਔਰ ਅੱਜ ਵਿਦਿਆਰਥੀ ਮੈਨੂੰ ਯਾਦ ਕਰਦੇ ਆ। ਕਈ ਵਿਦਿਆਰਥੀ ਅਧਿਆਪਕ ਬਣਨ ਦੀ ਇੱਛਾ ਰੱਖਦੇ ਆ। ਮੈਂ ਬੜਾ ਸੰਤੁਸ਼ਟ ਹਾਂ ਕਿ ਬੜੀ ਸ਼ਾਨਦਾਰ ਸੇਵਾ ਕੀਤੀ ਹੈ ਔਰ ਬੇਦਾਗ ਸੇਵਾ ਕੀਤੀ ਹੈ ਔਰ ਹਰੇਕ ਅਧਿਆਪਕ ਨੂੰ ਸ਼ਾਨਦਾਰ ਤੇ ਬੇਦਾਗ ਸੇਵਾ ਕਰਨੀ ਚਾਹੀਦੀ ਹੈ।
ਕਿਹੜੀ ਪੋਸਟ ਤੋਂ ਰਿਟਾਇਰ ਹੋਏ?
ਮੈਂ ਲੈਕਚਰਾਰ ਪੰਜਾਬੀ ਦੀ ਪੋਸਟ ਤੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਾਡੋਵਾਲ ਤੋਂ ਰਿਟਾਇਰਡ ਹੋਇਆ ਹਾਂ।
ਤੇ ਜਿਹੜੇ ਆਪਣੇ ਨਾਲ ਟੀਚਰ ਨੇ, ਉਹਨਾਂ ਦਾ ਕਿੱਦਾਂ ਦਾ ਤੁਹਾਡੇ ਨਾਲ ਰਿਹਾ?
ਮੇਰੇ ਅਧਿਆਪਕ ਬਹੁਤ ਹੀ ਲਾਜਵਾਬ ਸਨ। ਮੇਰੇ ਸਕੂਲ ਦੇ ਪ੍ਰਿੰਸੀਪਲ ਮੈਡਮ ਜ਼ਰੀਨਾ ਜੀ ਬਹੁਤ ਹੀ ਬਿਹਤਰੀਨ ਪ੍ਰਿੰਸੀਪਲ ਨੇ, ਬੜੇ ਮਿੱਠ ਬੋਲੜੇ ਨੇ ਔਰ ਪੂਰੇ ਸਟਾਫ ਦੇ ਵਿੱਚ, ਬੱਚਿਆਂ ਦੇ ਵਿੱਚ ਉਹ ਪੂਰੇ ਹਰਮਨ ਪਿਆਰੇ ਨੇ। ਮੈਂ ਉਹਨਾਂ ਦਾ ਤੇ ਆਪਣੇ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਇਹੋ ਜਿਹਾ ਮੁਖੀ ਤੇ ਇਹੋ ਜਿਹਾ ਪ੍ਰਿੰਸੀਪਲ ਤੇ ਇਹੋ ਜਿਹਾ ਸਟਾਫ ਹਰੇਕ ਨੂੰ ਮਿਲੇ ਜਿਹੋ ਜਿਹਾ ਮੈਨੂੰ ਮਿਲਿਆ।
ਮੈਂ ਸੋਨੀਆ ਕੁਮਾਰੀ, ਚੀਫ ਕੋਚ ਜੂਡੋ। ਮੈਂ ਆਪਣੇ ਹਸਬੰਡ ਦੇ ਵੱਲੋਂ ਬਹੁਤ ਹੀ ਬਹੁਤ ਖੁਸ਼ ਹਾਂ ਔਰ ਮੈਂ ਇਹਨਾਂ ਦੀਆਂ ਜਿੰਨੀਆਂ ਵੀ ਜਦ ਤੱਕ ਮੈਂ ਇਹਨਾਂ ਦੇ ਨਾਲ ਹਾਂ, ਮੈਂ ਹਮੇਸ਼ਾ ਖੁਸ਼ ਰਵਾਂਗੀ। ਔਰ ਮੇਰਾ ਬੇਟਾ ਜੀਵਿਕ ਦਸਾਵਰ ਔਰ ਬੇਟੀ ਦੀਕਸ਼ਾ ਦਸਾਵਰ ਅੱਜ ਬਹੁਤ ਖੁਸ਼ ਨੇ ਔਰ ਅਸੀਂ ਇਕੱਠੇ ਅੱਜ ਰਿਟਾਇਰਮੈਂਟ ਪਾਰਟੀ ਅਟੈਂਡ ਕਰਦੇ ਪਏ ਹਾਂ।
ਮੇਰੇ ਪਾਪਾ ਸ਼ੁਰੂ ਤੋਂ ਹੀ ਬਹੁਤ ਇਨਸਪਾਇਰਿੰਗ ਤੇ ਬਹੁਤ ਮੋਟੀਵੇਟਿੰਗ ਰਹੇ ਆ, ਐਜ਼ ਅ ਟੀਚਰ ਵੀ ਤੇ ਐਜ਼ ਅ ਪੇਰੈਂਟ ਵੀ। ਤੇ ਅੱਜ ਮੈਂ ਬਹੁਤ ਪ੍ਰਾਊਡ ਫੀਲ ਕਰਦੀ ਆ ਕਿ ਮੈਂ ਉਹਨਾਂ ਦੀ ਰਿਟਾਇਰਮੈਂਟ 'ਚ ਸੈਲੀਬ੍ਰੇਟ ਕਰਨ ਲਈ ਇੱਥੇ ਹੈਗੀ ਆ। ਤੇ ਅੱਜ ਮੈਂ ਤੇ ਮੇਰਾ ਬ੍ਰਦਰ ਤੇ ਮੇਰੀ ਪੂਰੀ ਫੈਮਿਲੀ ਬਹੁਤ ਜ਼ਿਆਦਾ ਖੁਸ਼ ਨੇ।
ਅੱਜ ਦਾ ਫੰਕਸ਼ਨ ਸਾਡੀ ਫੈਮਿਲੀ ਲਈ ਬਹੁਤ ਹੀ ਖੁਸ਼ੀਆਂ ਵਾਲਾ ਦਿਨ ਲੈ ਕੇ ਆਇਆ। ਅੱਜ ਮੇਰੇ ਪਾਪਾ ਆਪਣੇ ਸਰਕਾਰੀ ਸਕੂਲ ਲਾਡੋਵਾਲ ਤੋਂ ਰਿਟਾਇਰ ਹੋਏ ਨੇ ਤੇ ਅਸੀਂ ਆਪਣੀ ਪੂਰੀ ਫੈਮਿਲੀ ਦੇ ਨਾਲ ਇਸ ਮੌਕੇ ਤੇ ਪਹੁੰਚੇ ਹਾਂ ਉਸ ਦਿਨ ਨੂੰ ਯਾਦਗਾਰ ਬਣਾਉਣ ਲਈ। ਤੇ ਦੂਜਾ, ਹਮੇਸ਼ਾ ਮੇਰੇ ਪਾਪਾ ਨੇ ਬੱਚਿਆਂ ਨੂੰ ਇੱਕ ਸੰਦੇਸ਼ ਦਿੱਤਾ ਕਿ ਆਪਣੇ ਜੀਵਨ ਵਿੱਚ ਸਫਲ ਹੋਣਾ ਤੇ ਇੱਕ ਚੰਗਾ ਇਨਸਾਨ ਬਣਨਾ।
ਤੇ ਮੈਂ ਆਹ ਚੀਜ਼ ਨੂੰ ਹੀ ਅੱਗੇ ਖੁਦ ਪ੍ਰਮੋਟ ਕਰਦਾ, ਹਮੇਸ਼ਾ ਸਭ ਤੋਂ ਪਹਿਲਾਂ ਇੱਕ ਚੰਗਾ ਇਨਸਾਨ ਬਣੋ ਤੇ ਦੁਨੀਆ ਨੂੰ ਆਪਣੇ ਤੋਂ ਪਹਿਲਾਂ ਰੱਖੋ।